ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਜੀ। ਸਾਧ ਸੰਗਤ ਜੀ, ਜਿਹੜਾ ਆਪਾਂ ਨੂੰ ਇਹ ਜੀਵਨ ਮਿਲਿਆ ਹੈ, ਸਾਧ ਸੰਗਤ ਜੀ, ਇਸ ਨੂੰ ਸਫਲ ਬਣਾਉਣ ਦੇ ਲਈ, ਇਸ ਜ਼ਿੰਦਗੀ ਨੂੰ ਵਧੀਆ ਬਣਾਉਣ ਦੇ ਲਈ ਤੁਸੀਂ ਹਰ ਰੋਜ਼ ਗੁਰਬਾਣੀ ਦਾ ਜਾਪ ਕਰਿਆ ਕਰੋ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਰਹਿਣ ਵਾਲੀ ਹੈ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਉਹਨਾਂ ਦੀ ਮਿਹਰ ਭਰੀ ਨਿਗਾਹ ਤੁਹਾਡੇ ਪਰਿਵਾਰ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਇਹ ਜੋ ਆਪਾਂ ਨੂੰ ਮਨੁੱਖਾ ਜੀਵਨ ਮਿਲਿਆ ਹੈ, ਇਹ ਸਾਨੂੰ ਵਾਰ-ਵਾਰ ਨਹੀਂ ਮਿਲਣਾ। ਤੁਸੀਂ ਜਿਵੇਂ ਹਰ ਰੋਜ਼ ਆਪਣੇ ਘਰ ਦੇ ਕੰਮਾਂ ਕਾਰਾਂ ਨੂੰ ਲੈ ਕੇ ਜਾਂ ਕਿਸੇ ਮੁਸ਼ਕਿਲ ਨੂੰ ਲੈ ਕੇ ਜਾਂ ਤੁਹਾਡੇ ਤੇ ਗਰੀਬੀ ਹੈ, ਪੈਸੇ ਦੀ ਕਮੀ ਹੈ, ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਸਾਧ ਸੰਗਤ ਜੀ ਹਰ ਇੱਕ ਪਰਿਵਾਰ ਆਪਣੇ ਘਰ ਦੇ ਵਿੱਚ ਟੈਨਸ਼ਨ ਦੇ ਵਿੱਚ ਹੀ ਰਹਿੰਦਾ ਹੈ, ਦੁਖੀ ਰਹਿੰਦਾ ਹੈ। ਪਰ ਸਾਧ ਸੰਗਤ ਜੀ, ਤੁਸੀਂ ਕਦੇ ਵੀ ਦੁਖੀ ਨਾ ਰਿਹਾ ਕਰੋ। ਜਿੰਨਾ ਵੀ ਤੁਹਾਡੇ ਕੋਲ ਸਮਾਂ ਹੈ, ਜਿੰਨੀ ਵੀ ਜ਼ਿੰਦਗੀ ਹੈ ਪਰਮਾਤਮਾ ਨੇ ਤੁਹਾਨੂੰ ਬਖਸ਼ੀ ਹੈ, ਤੁਸੀਂ ਗੁਰਬਾਣੀ ਦਾ ਜਾਪ ਜ਼ਰੂਰ ਕਰਿਆ ਕਰੋ। ਪਰਮਾਤਮਾ ਹੀ ਹਨ ਜੋ ਸਾਡੀ ਜ਼ਿੰਦਗੀ ਦੇ ਵਿੱਚੋਂ ਸਾਰੇ ਹੀ ਦੁੱਖਾਂ ਦਾ ਖਾਤਮਾ ਕਰ ਸਕਦੇ ਹਨ, ਦੁੱਖਾਂ ਦਾ ਨਾਸ਼ ਕਰ ਸਕਦੇ ਹਨ। ਪਰਮਾਤਮਾ ਤੋਂ ਬਿਨਾਂ ਸਾਧ ਸੰਗਤ ਜੀ ਹੋਰ ਕੋਈ ਵੀ ਐਸਾ ਮਨੁੱਖ ਜਾਂ ਇਨਸਾਨ ਨਹੀਂ ਹੈ ਜੋ ਆਪਣੀ ਜ਼ਿੰਦਗੀ ਨੂੰ ਵਧੀਆ ਬਣਾ ਸਕੇ, ਆਪਣੀ ਜ਼ਿੰਦਗੀ ਵਿੱਚ ਆਏ ਦੁੱਖਾਂ ਨੂੰ ਠੀਕ ਕਰ ਸਕੇ। ਸਾਧ ਸੰਗਤ ਜੀ, ਫਿਰ ਵੀ ਅੱਜ ਕੱਲ੍ਹ ਦੇ ਸਮੇਂ ਇਹ ਸਾਰਾ ਕੁਝ ਸਮਝ ਹੋਣ ਦੇ ਬਾਵਜੂਦ ਵੀ ਆਪਾਂ ਜਦੋਂ ਬਹੁਤੇ ਜ਼ਿਆਦਾ ਦੁਖੀ ਹੋ ਜਾਂਦੇ ਹਾਂ ਜਾਂ ਆਪਣਾ ਕੋਈ ਕਾਰਜ ਸਫਲ ਨਹੀਂ ਹੁੰਦਾ, ਆਪਾਂ ਸੱਜੇ ਖੱਬੇ ਨੂੰ ਦੌੜਦੇ ਹਾਂ। ਇਸ ਤਰ੍ਹਾਂ ਸਾਧ ਸੰਗਤ ਜੀ ਫਿਰ ਆਪਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਹਾਂ ਤੇ ਉੱਪਰੋਂ ਸਾਧ ਸੰਗਤ ਜੀ ਜਦੋਂ ਕੋਈ ਵੀ ਕੰਮ ਨਹੀਂ ਬਣਦਾ ਤੇ ਟੈਨਸ਼ਨ ਫਿਰ ਹੋਰ ਵੱਧ ਜਾਂਦੀ ਹੈ। ਇਸੇ ਹੀ ਤਰ੍ਹਾਂ ਜੇ ਕੋਈ ਸਾਧ ਸੰਗਤ ਜੀ ਤੁਹਾਨੂੰ ਕਹਿੰਦਾ ਵੀ ਹੈ ਕਿ ਸਾਡਾ ਇੱਥੇ ਜਾ ਕੇ ਕੰਮ ਬਣਿਆ ਹੈ ਜਾਂ ਅਸੀਂ ਇੱਥੇ ਜਾ ਕੇ ਠੀਕ ਹੋਏ ਹਾਂ, ਸਾਡੇ ਇੱਥੇ ਜਾ ਕੇ ਦੁੱਖ ਦੂਰ ਹੋਏ ਹਨ, ਤਾਂ ਸਾਧ ਸੰਗਤ ਜੀ ਤੁਸੀਂ ਉਹਨਾਂ ਦੇ ਮਗਰ ਬਿਲਕੁਲ ਵੀ ਨਾ ਲੱਗਿਆ ਕਰੋ, ਕਿਉਂਕਿ ਇੱਦਾਂ ਦੇ ਜਿਹੜੇ ਲੋਕ ਹੁੰਦੇ ਹਨ ਉਹਨਾਂ ਨੇ ਤਾਂ ਆਪ ਪਾਠ ਕਰਨਾ ਨਹੀਂ। ਇਹ ਜੋ ਮਨੁੱਖ ਪਾਠ ਕਰਦੇ ਹਨ, ਜੋ ਗੁਰੂ ਦੇ ਨਾਲ ਜੁੜੇ ਹੁੰਦੇ ਹਨ, ਉਹਨਾਂ ਨੂੰ ਫਿਰ ਤੋੜ ਦਿੰਦੇ ਹਨ। ਤਾਂ ਤੁਸੀਂ ਆਪਣੇ ਗੁਰੂ ਤੇ ਭਰੋਸਾ ਰੱਖਣਾ ਹੈ। ਭਰੋਸਾ ਰੱਖ ਕੇ ਤੁਸੀਂ ਇਸੇ ਤਰ੍ਹਾਂ ਪਾਠ ਕਰਦੇ ਹੀ ਰਹਿਣਾ ਹੈ, ਪਰ ਕਿਸੇ ਦੇ ਮਗਰ ਲੱਗ ਕੇ, ਕਿਸੇ ਦੀਆਂ ਗੱਲਾਂ ਵਿੱਚ ਆ ਕੇ ਕਿਸੇ ਦੇਹਧਾਰੀ ਨੂੰ ਮੱਥਾ ਨਹੀਂ ਟੇਕਣਾ। ਤੁਸੀਂ ਆਪਣਾ ਸਾਧ ਸੰਗਤ ਜੀ ਕਦੇ ਵੀ ਨੇਮ ਨਹੀਂ ਛੱਡਣਾ। ਮੰਨਦੇ ਹਾਂ ਸਾਧ ਸੰਗਤ ਜੀ ਕਿ ਦੁਨਿਆਵੀ ਚੀਜ਼ਾਂ ਦੀ ਬੜੀ ਜ਼ਰੂਰਤ ਹੁੰਦੀ ਹੈ, ਪੈਸਾ ਵੀ ਕਮਾਉਣਾ ਚਾਹੀਦਾ ਹੈ, ਤੇ ਨਾਲ ਦੇ ਨਾਲ ਸਾਧ ਸੰਗਤ ਜੀ, ਜੇ ਚੰਗੇ ਕਰਮ ਕਰਾਂਗੇ ਤਾਂ ਸਾਡਾ ਇਹ ਚੰਗੇ ਕਰਮ ਜਿਹੜੇ ਹੋਣਗੇ, ਜਿਹੜੇ ਹਨ ਉਹੀ ਨਾਲ ਜਾਣਗੇ, ਕਿਉਂਕਿ ਜਦੋਂ ਇਨਸਾਨ ਮੁੱਕ ਜਾਂਦਾ ਹੈ ਉਸ ਦੀ ਮੌਤ ਹੋ ਜਾਂਦੀ ਹੈ ਤੇ ਸਾਧ ਸੰਗਤ ਜੀ ਉਸਨੇ ਜਿਹੜੇ ਚੰਗੇ ਕਰਮ ਕੀਤੇ ਹੋਣ ਤਾਂ ਉਸ ਦੀ ਵਡਿਆਈ ਹੁੰਦੀ ਹੈ ਕਿ ਇਹ ਬੜਾ ਚੰਗਾ ਇਨਸਾਨ ਸੀ। ਜੇਕਰ ਉਸਨੇ ਕੋਈ ਚੰਗਾ ਕਰਮ ਹੀ ਨਾ ਕੀਤਾ ਹੋਵੇ ਤਾਂ ਸਾਧ ਸੰਗਤ ਜੀ ਸਭ ਲੋਕ ਇਹੀ ਆਖਦੇ ਹਨ ਕਿ ਚਲੋ ਕੋਈ ਗੱਲ ਨਹੀਂ, ਇੱਦਾਂ ਦਾ ਸੀ ਇਹ, ਇਹਨੂੰ ਮਾੜੇ ਕੰਮਾਂ ਦਾ ਨਤੀਜਾ ਭੁਗਤਣਾ ਪਿਆ ਹੈ, ਮਾੜਾ ਹੀ ਵਰਤਦਾ ਸੀ ਤੇ ਮਾੜਾ ਹੀ ਬੋਲਦਾ ਸੀ। ਫਿਰ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਬੋਲਿਆ ਜਾਂਦਾ ਹੈ। ਇਸ ਕਰਕੇ ਜਿਹੜਾ ਵੀ ਨਾਮ ਜਪੇਗਾ, ਸੇਵਾ ਕਰੇਗਾ, ਸਿਮਰਨ ਕਰੇਗਾ, ਉਹੀ ਸਾਧ ਸੰਗਤ ਜੀ ਤੁਹਾਡੇ ਨਾਲ ਜਾਵੇਗਾ। ਇਹ ਸਭ ਵਸਤੂਆਂ, ਪੈਸਾ, ਜੋ ਵੀ ਦੌਲਤ, ਸ਼ੋਹਰਤ ਹੈ, ਇਹ ਤਾਂ ਸਾਧ ਸੰਗਤ ਜੀ ਇੱਥੇ ਹੀ ਪਿਆ ਰਹਿ ਜਾਣਾ ਹੈ। ਇਸ ਕਰਕੇ ਤੁਸੀਂ ਵੀ ਪਾਠ ਕਰਿਆ ਕਰੋ, ਸੇਵਾ ਕਰਿਆ ਕਰੋ ਤੇ ਸਿਮਰਨ ਕਰਿਆ ਕਰੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣਗੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਹਨ, ਤੁਸੀਂ ਇਹਨਾਂ ਸੰਕੇਤਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਮਨੁੱਖ ਦਾ ਆਖਰੀ ਸਮਾਂ ਆਉਣ ਵਾਲਾ ਹੈ। ਜਦੋਂ ਮਨੁੱਖ ਦਾ ਆਖਰੀ ਸਮਾਂ ਆਉਂਦਾ ਹੈ ਤਾਂ ਸਾਧ ਸੰਗਤ ਜੀ ਉਸ ਨੂੰ ਇਹ ਸੰਕੇਤ ਮਿਲਣੇ ਸ਼ੁਰੂ ਹੋ ਜਾਂਦੇ ਹਨ। ਤੇ ਉਹ ਕਿਹੜੇ ਸੰਕੇਤ ਹਨ ਜੋ ਸਾਨੂੰ ਅੱਜ ਜੋ ਸਾਨੂੰ ਆਖਰੀ ਸਮਾਂ ਆਉਣ ਦੇ ਸਮੇਂ ਮਿਲਦੇ ਹਨ। ਇਸ ਲਈ ਇਸ ਵੀਡੀਓ ਨੂੰ ਪੂਰਾ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਹਨ, ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਤੇ ਆਪਣੇ ਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਫਿਰ ਸਮਝਾਉਂਦੇ ਹਨ ਕਿ ਜਦੋਂ ਮਨੁੱਖ ਦਾ ਆਖਰੀ ਸਮਾਂ ਆਉਂਦਾ ਹੈ ਤੇ ਉਸ ਦਾ ਸਰੀਰ ਵੀ ਉਸ ਨੂੰ ਸੰਕੇਤ ਦੇਣੇ ਸ਼ੁਰੂ ਹੋ ਜਾਂਦਾ ਹੈ। ਜਿਵੇਂ ਸਾਧ ਸੰਗਤ ਜੀ ਆਪਾਂ ਨੂੰ ਆਪਣੀਆਂ ਅੱਖਾਂ ਵੀ ਸੰਕੇਤ ਦਿੰਦੀਆਂ ਹਨ। ਜਿਵੇਂ ਪਹਿਲਾਂ ਆਪਾਂ ਨੂੰ ਬਹੁਤ ਦਿਖਦਾ ਹੁੰਦਾ ਹੈ, ਜਿਵੇਂ ਜਿਵੇਂ ਉਮਰ ਦੇ ਹਿਸਾਬ ਨਾਲ ਹੌਲੀ ਹੌਲੀ ਘੱਟ ਦਿਸਣਾ ਸ਼ੁਰੂ ਹੋ ਜਾਂਦਾ ਹੈ, ਘੱਟ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਕੰਨ ਵੀ ਜਵਾਬ ਦੇ ਜਾਂਦੇ ਹਨ, ਉੱਚਾ ਸੁਣਨਾ ਸ਼ੁਰੂ ਹੋ ਜਾਂਦੇ ਹਾਂ। ਦੰਦ ਵੀ ਸਾਡੇ ਸਾਨੂੰ ਜਵਾਬ ਦੇ ਜਾਂਦੇ ਹਨ, ਸਾਡਾ ਮੂੰਹ ਵੀ ਤੇ ਮਾਸ ਵੀ ਲਮਕਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਕੇਸ ਕਾਲਿਆਂ ਤੋਂ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਹ ਆਪਾਂ ਨੂੰ ਸਰੀਰ ਸੰਕੇਤ ਦੇਣੇ ਸ਼ੁਰੂ ਕਰ ਦਿੰਦਾ ਹੈ। ਇਸ ਤੋਂ ਇਲਾਵਾ ਆਖਿਰਕਾਰ ਇੱਕ ਉਹ ਵੀ ਸਮਾਂ ਆਉਂਦਾ ਹੈ ਜਦੋਂ ਆਪਾਂ ਨੂੰ ਡਾਕਟਰ ਵੀ ਕਹਿ ਦਿੰਦੇ ਹਨ ਕਿ ਭਾਈ ਇਸ ਨੂੰ ਘਰੇ ਲਿਜਾ ਕੇ ਇਸ ਦੀ ਸੇਵਾ ਕਰ ਲਓ, ਇਹ ਕੁਝ ਕੁ ਹੀ ਦਿਨ ਦਾ ਪ੍ਰਾਹੁਣਾ ਹੈ। ਇੱਕ ਦਿਨ ਅਜਿਹਾ ਵੀ ਆਉਂਦਾ ਹੈ ਜਿਸ ਦਿਨ ਸਾਡਾ ਸਰੀਰ ਵੀ ਮਾਂ ਦੇ ਪੇਟੋਂ ਜਿਹੜਾ ਆਇਆ ਹੁੰਦਾ ਹੈ, ਉਹ ਵੀ ਸਾਡੇ ਨਾਲ ਨਹੀਂ ਜਾਂਦਾ, ਉਹ ਵੀ ਫਿਰ ਇੱਥੇ ਹੀ ਰਹਿ ਜਾਂਦਾ ਹੈ। ਸਾਧ ਸੰਗਤ ਜੀ, ਭੌਰ ਉਡਾਰੀ ਮਾਰ ਜਾਂਦਾ ਹੈ। ਵੱਡਾ ਹੋਆ ਦੁਨੀਆਦਾਰ, ਗਲ ਸੰਗਲ ਘਤ ਲਾਇਆ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਜਦੋਂ ਮਨੁੱਖ ਨੂੰ ਮੌਤ ਆ ਕੇ ਖਿੱਚਦੀ ਹੈ, ਜਿਹੜਾ ਮਨੁੱਖ ਆਪਣੇ ਆਪ ਨੂੰ ਬੜਾ ਵੱਡਾ ਕਹਾਉਂਦਾ ਸੀ ਕਿ ਮੇਰਾ ਤਾਂ ਘਰ ਤੋਂ ਬਿਨਾਂ ਨਹੀਂ ਸਰਦਾ, ਮੈਂ ਕਬੀਲਦਾਰੀ ਹੀ ਬੰਦਾ ਹਾਂ, ਮੈਂ ਤਾਂ ਇੱਕ ਮਿੰਟ ਵੀ ਆਪਣੇ ਘਰ ਤੋਂ ਪਾਸੇ ਨਹੀਂ ਜਾ ਸਕਦਾ। ਜੋ ਮਨੁੱਖ ਸਾਧ ਸੰਗਤ ਜੀ ਇੱਦਾਂ ਦੀਆਂ ਗੱਲਾਂ ਕਰਦਾ ਹੁੰਦਾ ਹੈ ਕਿ ਮੇਰੇ ਕੋਲ ਤਾਂ ਸਮਾਂ ਹੀ ਨਹੀਂ ਹੈਗਾ, ਤਾਂ ਕਹਿੰਦੇ ਹਨ ਸਾਧ ਸੰਗਤ ਜੀ, ਮੌਤ ਜਦੋਂ ਆਉਂਦੀ ਹੈ ਫਿਰ ਉਸ ਮਨੁੱਖ ਦੀ ਵੀ ਨਹੀਂ ਸੁਣਦੀ, ਉਸ ਨੂੰ ਵੀ ਆਪਣੇ ਨਾਲ ਲੈ ਕੇ ਚਲੀ ਜਾਂਦੀ ਹੈ। ਇਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਹੁਣ ਜਿਹੜਾ ਸਰੀਰ ਹੈ ਉਹ ਇੱਥੇ ਹੀ ਰਹਿ ਜਾਂਦਾ ਹੈ। ਇਸ ਤੋਂ ਬਾਅਦ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਹਨ ਜਾਂ ਫਿਰ ਜਿਹੜੇ ਰਿਸ਼ਤੇਦਾਰ ਹੁੰਦੇ ਹਨ, ਉਹ ਸਾਧ ਸੰਗਤ ਜੀ ਇੱਥੇ ਹੀ ਸ਼ਮਸ਼ਾਨ ਭੂਮੀ ਦੇ ਵਿੱਚ ਉਸ ਸਰੀਰ ਦਾ ਸੰਸਕਾਰ ਕਰ ਦਿੰਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਕਈ ਧਰਮਾਂ ਦੇ ਵਿੱਚ ਦਫਨਾਇਆ ਵੀ ਜਾਂਦਾ ਹੈ। ਇਸਲਾਮ ਧਰਮ 'ਚ ਦਫਾ ਇਸਲਾਮ ਧਰਮ ਦੇ ਵਿੱਚ ਦਫਨਾਇਆ ਜਾਂਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਹੁਣ ਜਦੋਂ ਮਨੁੱਖ ਇੱਥੇ ਤੁਰਿਆ ਫਿਰਦਾ, ਸਰੀਰ ਇੱਥੇ ਰਹਿੰਦਾ, ਉਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹਨ, ਵੇਖ ਮਨੁੱਖਾ, ਰਿਸ਼ਤੇਦਾਰਾਂ ਨੇ, ਤੇਰੇ ਧੀਆਂ ਪੁੱਤਰਾਂ ਨੇ ਤੇਰੇ ਨਾਲ ਕਿਤੇ ਵੀ ਨਹੀਂ ਜਾਣਾ, ਕਿਉਂਕਿ ਸਾਧ ਸੰਗਤ ਜੀ ਉਹਨਾਂ ਦੀ ਪੇਸ਼ ਹੀ ਨਹੀਂ ਚੱਲਦੀ ਹੁੰਦੀ, ਉਹ ਨਹੀਂ ਜਾ ਸਕਦੇ। ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ, ਤੇਰੇ ਧੀਆਂ ਪੁੱਤਰਾਂ, ਤੇਰੇ ਰਿਸ਼ਤੇਦਾਰਾਂ ਨੇ ਤੇਰੇ ਸਰੀਰ ਦਾ ਇੱਥੇ ਹੀ ਸੰਸਕਾਰ ਕਰ ਦੇਣਾ ਹੈ, ਤੈਨੂੰ ਅਗਨ ਭੇਂਟ ਕਰ ਦੇਣਾ ਹੈ। ਕੀ ਕਰਨਾ ਇੱਕ ਮਿੰਟ ਤੂੰ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਗੁਰੂ ਮਹਾਰਾਜ ਆਖਦੇ ਹਨ ਕਿ ਜਿਹੜੇ ਸਰੀਰ ਦੇ ਨਾਲ ਤੂੰ ਕੰਮ ਕਰਦਾ ਫਿਰਦਾ ਹੈ, ਤੈਨੂੰ ਉਹ ਇੱਥੇ ਆ ਕੇ ਅੱਗ ਵੀ ਸਹਿਣੀ ਪਵੇਗੀ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਆਪਾਂ ਚੰਗੇ ਕਰਮ ਕਰਾਂਗੇ ਤੇ ਆਪਣੇ ਸਰੀਰ ਨੂੰ ਚੰਗੇ ਕਰਮਾਂ ਦੇ ਅਨੁਸਾਰ ਸਭ ਕੁਝ ਸਹਾਰਨਾ ਪਵੇਗਾ, ਤੇ ਜੇਕਰ ਮਾੜੇ ਕਰਮ ਕਰਾਂਗੇ ਫਿਰ ਜੋ ਵੀ ਉਲਾਂਭੇ ਹੋਣਗੇ, ਜੋ ਵੀ ਦੁੱਖ ਤਕਲੀਫਾਂ ਹਨ, ਉਹ ਆਪਣੇ ਸਰੀਰ ਨੂੰ ਹੀ ਹੰਢਾਉਣੀਆਂ ਪੈਣੀਆਂ ਹਨ। ਕਿਉਂਕਿ ਸਾਧ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਬਾਬਾ ਫਰੀਦ ਜੀ ਸਮਝਾਉਂਦੇ ਹਨ, ਲੈ ਕੇ ਜਿਹੜੇ ਸਰੀਰ ਨਾਲ ਤੂੰ ਕੰਮ ਕਰਦਾ ਹੈ ਉਹ ਤਾਂ ਸਰੀਰ ਇੱਥੇ ਹੀ ਪਿਆ ਰਹਿ ਗਿਆ, ਜਿਹੜੇ ਤੂੰ ਉਹ ਕੰਮ ਕੀਤੇ ਇਸ ਸਰੀਰ ਦੇ ਨਾਲ ਉਹਦੇ ਚਿਹਰੇ ਤੇ ਉਲਾਂਭੇ ਉਹ ਤੇਰੀ ਜਿੰਦ ਜਾਨ ਨੂੰ ਸਹਾਰਨੇ ਪੈ ਸਕਦੇ ਹਨ। ਸਾਧ ਸੰਗਤ ਜੀ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਮੰਨਣੇ ਚਾਹੀਦੇ ਹਨ। ਜਿੰਨਾ ਵੀ ਸਮਾਂ ਸਾਡਾ ਸਰੀਰ ਹੈ, ਸਾਡੇ ਸਰੀਰ ਦੇ ਵਿੱਚ ਸਵਾਸ ਹਨ, ਓਨਾ ਸਮਾਂ ਸਾਨੂੰ ਸਾਰੇ ਹੀ ਭੈਣ ਭਰਾ ਤੇ ਸਮਾਂ ਚੰਗਾ ਲੱਗੇਗਾ, ਕਿਸੇ ਦਾ ਉਲਾਂਭਾ ਸਾਨੂੰ ਨਹੀਂ ਆਵੇਗਾ। ਤੇ ਜੇਕਰ ਮਾੜੇ ਕਰਮ ਕਰਾਂਗੇ ਤਾਂ ਸਾਡੀ ਜਿੰਦ ਨੂੰ ਸਭ ਕੁਝ ਸਹਾਰਨਾ ਪਵੇਗਾ।
ਇਸੇ ਤਰ੍ਹਾਂ ਹੀ ਸਾਨੂੰ ਚੰਗੇ ਤੇ ਸੋਹਣੇ ਕਰਮ ਕਰਵਾਉਣੇ ਚਾਹੀਦੇ ਹਨ, ਕਿਉਂਕਿ ਸਾਧ ਸੰਗਤ ਜੀ ਉਹੀ ਮਾਲਕ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਪ੍ਰਵਾਨ ਹੋਣੇ ਹਨ ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹੁੰਦੇ ਹਨ। ਜਦੋਂ ਭੌਰ ਉਡਾਰੀ ਮਾਰ ਜਾਂਦਾ ਹੈ, ਉਦੋਂ ਜਿਹੜਾ ਆਪਣਾ ਸਰੀਰ ਹੁੰਦਾ ਹੈ ਉਹ ਤਾਂ ਸਾਧ ਸੰਗਤ ਜੀ ਇੱਥੇ ਰਹਿ ਜਾਂਦਾ ਹੈ। ਕੋਈ ਵੀ ਚੀਜ਼ ਆਪਾਂ ਆਪਣੇ ਨਾਲ ਲੈ ਕੇ ਨਹੀਂ ਜਾ ਸਕਦੇ। ਜਿਵੇਂ ਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਦੱਸਦੇ ਹਨ ਕਿ ਰਾਮ ਦੀ ਅੰਸ਼ ਸਾਧ ਸੰਗਤ ਜੀ ਜੋ ਸਾਡੇ ਅੰਦਰ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਹਰ ਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ, ਮਰਜ਼ੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਮਾਲਕ ਦੀ ਅੰਸ਼ ਸਾਡੇ ਅੰਦਰ, ਤੇ ਅਸੀਂ ਇੱਕ ਇਹੀ ਚੀਜ਼ ਸਮਝਣੀ ਹੈ, ਅਸੀਂ ਕਿੱਥੋਂ ਆਏ ਹਾਂ ਤੇ ਕਿੱਥੇ ਜਾਂਦੇ ਹਾਂ। ਕਿਉਂਕਿ ਸਾਧ ਸੰਗਤ ਜੀ ਸਰੀਰ ਤਾਂ ਸਾਡੇ ਹੀ ਵਹੀਕਲ ਹਨ, ਸਾਡੇ ਲਈ ਗੱਡੀ ਹੈ ਇੱਕ ਸਾਡੇ ਕੋਲ, ਇਸ ਨੂੰ ਅਸੀਂ ਜਿੱਧਰ ਨੂੰ ਲਈ ਫਿਰਦੇ ਹਾਂ ਉਧਰ ਨੂੰ ਹੀ ਜਾ ਰਿਹਾ ਹੈ। ਇਸ ਗੱਡੀ ਵਿੱਚ ਬੈਠ ਕੇ ਸਾਧ ਸੰਗਤ ਜੀ ਕੋਈ ਅੱਖਾਂ ਦੇ ਨਾਲ ਵੇਖ ਵੀ ਰਿਹਾ ਹੈ, ਸਾਡੀ ਆਤਮਾ ਹੈ। ਜਿਵੇਂ ਸਾਧ ਸੰਗਤ ਜੀ ਗੱਡੀ ਦੇ ਵਿੱਚ ਬੈਠ ਕੇ ਸ਼ੀਸ਼ਿਆਂ ਰਾਹੀਂ ਡਰਾਈਵਰ ਵੇਖਦਾ ਹੈ, ਇਸੇ ਤਰ੍ਹਾਂ ਹੀ ਸਾਡੇ ਅੰਦਰ ਵੀ ਕੋਈ ਇਹੋ ਜਿਹੀ ਆਤਮਾ ਹੈ ਜੋ ਸਾਡੀਆਂ ਅੱਖਾਂ ਦੇ ਰਾਹੀਂ ਵੇਖਦਾ ਹੈ। ਇਸੇ ਤਰ੍ਹਾਂ ਹੀ ਜਦੋਂ ਉਹਦੇ ਵਿੱਚੋਂ ਰੂਹ ਹੀ ਨਿਕਲ ਜਾਵੇਗੀ ਤੇ ਅੱਖਾਂ ਇੱਥੇ ਹੀ ਰਹਿ ਜਾਂਦੀਆਂ ਹਨ, ਪਰ ਉਹਨਾਂ ਨੂੰ ਵੇਖਣਾ ਫਿਰ ਬੰਦ ਹੋ ਜਾਂਦਾ ਹੈ। ਉਸ ਸਮੇਂ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਫਿਰ ਰਿਸ਼ਤੇਦਾਰ ਸਾਕ ਸੰਬੰਧੀ ਆਉਂਦੇ ਹਨ, ਕੋਲ ਬੈਠਦੇ ਹਨ। ਕਈ ਵਾਰ ਤਾਂ ਇੱਦਾਂ ਵੀ ਹੁੰਦਾ ਹੈ ਕਿ ਅੱਖਾਂ ਆਪਾਂ ਨੂੰ ਦੱਬ ਕੇ ਬੰਦ ਕਰਨੀਆਂ ਪੈਂਦੀਆਂ ਹਨ, ਕਿਉਂਕਿ ਡਾਕਟਰਾਂ ਦਾ ਕਹਿਣਾ ਹੁੰਦਾ ਹੈ ਕਿ ਜਦੋਂ ਪ੍ਰਾਣੀ ਪ੍ਰਾਣ ਛੱਡ ਦਿੰਦਾ ਹੈ, ਚਾਰ ਘੰਟੇ ਦੇ ਬਾਅਦ ਵਿੱਚ ਜਿਹੜੀਆਂ ਅੱਖਾਂ ਹੁੰਦੀਆਂ ਹਨ ਉਹ ਕੰਮ ਕਰਨਾ ਬੰਦ ਕਰਦੀਆਂ ਹਨ। ਪਰ ਸੋਚਣ ਵਾਲੀ ਗੱਲ ਹੈ ਕਿ ਵੇਖਦਾ ਕਿਉਂ ਨਹੀਂ ਜੇ ਅੱਖਾਂ ਚੱਲਦੀਆਂ ਹਨ, ਤੇ ਜੇਕਰ ਕੰਨ ਇੰਨਾ ਸਮਾਂ ਕੱਢ ਜਾਂਦੇ ਹਨ ਤਾਂ ਉਹ ਸੁਣਦਾ ਕਿਉਂ ਨਹੀਂ? ਉਹ ਤਾਂ ਚਲੇ ਗਿਆ ਹੁੰਦਾ ਹੈ। ਜਦੋਂ ਰਿਸ਼ਤੇਦਾਰ ਸਾਕ ਸੰਬੰਧੀ ਆਉਂਦੇ ਹਨ, ਬਹੁਤ ਉੱਚੀ ਰੌਲਾ ਵੀ ਪਾਉਂਦੇ ਹਨ, ਪਰ ਆਪਾਂ ਨੂੰ ਕੁਝ ਵੀ ਨਹੀਂ ਸੁਣਦਾ। ਸਾਡੇ ਧੀਆਂ ਪੁੱਤਰ ਸਾਨੂੰ ਬੁਲਾਉਂਦੇ ਹਨ, ਪਰ ਹੁਣ ਕੁਝ ਸੁਣਾਈ ਨਹੀਂ ਦਿੰਦਾ, ਨਾ ਹੀ ਨਜ਼ਰ ਆਉਂਦਾ ਹੈ। ਸਾਧ ਸੰਗਤ ਜੀ ਹੁਣ ਵਿੱਚੋਂ ਸੁਣਨ ਵਾਲਾ ਤੇ ਦੇਖਣ ਵਾਲੀ ਰੂਹ ਤਾਂ ਚਲੀ ਗਈ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹੀ ਸਮਝਾਉਂਦੇ ਹਨ, ਇਹੀ ਸਮਝਣ ਦੀ ਸਾਨੂੰ ਜ਼ਰੂਰਤ ਹੈ। ਸਾਧ ਸੰਗਤ ਜੀ ਇਸ ਚੀਜ਼ ਨੂੰ ਸੋਚਣ ਸਮਝਣ ਦੇ ਲਈ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਨੁਸਾਰ ਤੂੰ ਦੁਨੀਆ ਦੇ ਵਿੱਚ ਆਇਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਸਮਝਾਉਂਦੀ ਹੈ ਮਨੁੱਖ ਨੂੰ ਕਿ ਤੂੰ ਆਪਣੇ ਮੂਲ ਦੇ ਨਾਲ ਜੁੜ, ਕੁਦਰਤੀ ਸਮਾਂ ਕੱਢਣਾ ਸ਼ੁਰੂ ਕਰ, ਆਪਣੇ ਇਸ ਸਰੀਰ ਦੇ ਨਾਲ ਸੋਹਣੇ ਸੋਹਣੇ ਕਰਮ ਕਰਨੇ ਸ਼ੁਰੂ ਕਰ ਦੇ, ਜਿਸ ਦੇ ਨਾਲ ਤੂੰ ਉਸ ਮਾਲਕ ਦਾ ਚਹੇਤਾ ਬਣ ਜਾਵੇਂ। ਸਾਡੇ ਕਹਿਣ ਦਾ ਭਾਵ ਹੈ ਕਿ ਤੈਨੂੰ ਪਰਮਾਤਮਾ ਜੀ ਚੰਗਾ ਚਾਹਣ। ਸਾਧ ਸੰਗਤ ਜੀ ਆਪਣੀ ਇੱਕ ਐਸੀ ਕੌਮ ਹੈ ਜਦੋਂ ਕੋਈ ਵੀ ਪ੍ਰਾਣੀ ਦੁਨੀਆ ਤੋਂ ਚਲਿਆ ਜਾਂਦਾ ਹੈ, ਉਸ ਦੀ ਕਿੰਨੀ ਵੀ ਉਮਰ ਕਿਉਂ ਨਾ ਹੋਵੇ, ਭਾਵੇਂ ਦਸ ਸਾਲ ਹੋਵੇ, ਭਾਵੇਂ ਵੀਹ ਤੇ ਭਾਵੇਂ ਤੀਹ ਸਾਲ ਦੀ ਉਮਰ ਵਿੱਚ ਜਾਂਦਾ ਹੈ, ਭਾਵੇਂ ਫਿਰ ਕਿਸੇ ਦੀ ਨੱਬੇ ਸਾਲ ਉਮਰ ਕਿਉਂ ਨਾ ਹੋ ਜਾਵੇ। ਸਾਧ ਸੰਗਤ ਜੀ, ਸਿੱਖਾਂ ਦੇ ਘਰਾਂ ਵਿੱਚ ਜਦੋਂ ਵੀ ਕੋਈ ਪ੍ਰਾਣੀ ਜਾਂਦਾ ਹੈ, ਸਦੀਵੀ ਵਿਛੋੜਾ ਦਿੰਦਾ ਹੈ। ਇਸੇ ਤਰ੍ਹਾਂ ਹੀ ਜਦੋਂ ਉਸ ਸਰੀਰ ਨੂੰ ਸ਼ਮਸ਼ਾਨ ਭੂਮੀ ਦੇ ਵਿੱਚ ਲਿਜਾਇਆ ਜਾਂਦਾ ਹੈ, ਉੱਥੇ ਲੈ ਜਾ ਕੇ ਅਰਦਾਸ ਹੁੰਦੀ ਹੈ। ਉਸ ਇਨਸਾਨ ਦਾ ਮਨੁੱਖੀ ਸਰੀਰ ਜਿਹੜਾ ਪਿਆ ਹੁੰਦਾ ਹੈ, ਸਾਰੇ ਰਿਸ਼ਤੇਦਾਰ, ਸਾਕ ਸੰਬੰਧੀ, ਭੈਣ ਭਰਾ ਪੂਰੇ ਸਾਰੇ ਸਾਹਮਣੇ ਹੀ ਖੜੇ ਹੁੰਦੇ ਹਨ। ਤੇ ਸਾਧ ਸੰਗਤ ਜੀ, ਸਾਨੂੰ ਪਤਾ ਵੀ ਹੁੰਦੇ ਹੈ ਕਿ ਕੁਝ ਕੁ ਸਮੇਂ ਦੇ ਬਾਅਦ ਇਸ ਦਾ ਸੰਸਕਾਰ ਕੀਤਾ ਜਾਵੇਗਾ। ਪਰਿਵਾਰ ਦੇ ਮੈਂਬਰ ਸ਼ਮਸ਼ਾਨ ਭੂਮੀ 'ਚ ਖੜੇ ਰਹਿੰਦੇ ਹਨ, ਅਰਦਾਸ ਹੁੰਦੀ ਹੈ। ਜਿਵੇਂ ਪਹਿਲਾਂ ਸਾਧ ਸੰਗਤ ਜੀ ਅਰਦਾਸ ਦੇ ਵਿੱਚ ਗੱਲ ਕਹੀ ਜਾਂਦੀ ਹੈ ਕਿ ਜਦੋਂ ਸਮਾਪਤੀ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਾਧ ਸੰਗਤ ਜੀ, ਆਪਾਂ ਤਾਂ ਉਸ ਸਮੇਂ ਸ਼ਮਸ਼ਾਨ ਭੂਮੀ ਦੇ ਵਿੱਚ ਖੜ੍ਹ ਕੇ ਵੀ ਚੜ੍ਹਦੀ ਕਲਾ ਦੀ ਗੱਲ ਕਰਨ ਵਾਲੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲੇ ਹਾਂ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਸਾਨੂੰ ਸਾਡੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਹਨ ਕਿ ਜੇਕਰ ਤੂੰ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਚੜ੍ਹਦੀ ਕਲਾ ਮੰਗਦਾ ਹੈ, ਤਾਂ ਤੂੰ ਚੜ੍ਹਦੀ ਕਲਾ ਵਿੱਚ ਹੀ ਰਹੇਂਗਾ। ਸਰਬੱਤ ਦਾ ਭਲਾ ਕਰਨ ਵਾਲੇ ਪਾਸੇ ਤੂੰ ਹਮੇਸ਼ਾ ਹੀ ਰਹੇਂਗਾ। ਇੱਕ ਗੱਲ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈ ਕਿ ਜੇਕਰ ਤੂੰ ਸਰਬੱਤ ਦਾ ਭਲਾ ਮੰਗਦਾ ਹੈ, ਇਹ ਤਾਂ ਸਰਬੱਤ ਦਾ ਭਲਾ ਕਰਨਾ ਵੀ ਤੇਰੇ ਤੇ ਹੀ ਨਿਰਭਰ ਕਰਦਾ ਹੈ। ਇਥੋਂ ਤੱਕ ਵੀ ਹੋ ਸਕਦਾ ਹੈ ਕਿ ਮੈਂ ਆਪਣੀ ਵਾਹ ਲਾਉਣੀ ਹੈ। ਸਾਧ ਸੰਗਤ ਜੀ, ਮਨੁੱਖਤਾ ਦੀ ਸੇਵਾ ਦਾ, ਸਰਬੱਤ ਦਾ ਭਲਾ ਕਰਨਾ ਹੀ ਕਰਨਾ ਹੈ। ਇਹ ਆਪਣੀ ਜ਼ਿੰਦਗੀ ਦੇ ਵਿੱਚ ਤੁਸੀਂ ਵਿਚਾਰ ਬਣਾ ਲਓ। ਇਸੇ ਲਈ ਹੀ ਸਾਧ ਸੰਗਤ ਜੀ, ਜਿਵੇਂ ਵੱਧ ਤੋਂ ਵੱਧ ਦਰਖਤ ਲਗਾਉਣੇ, ਪਾਣੀ ਦੀ ਸੰਭਾਲ ਕਰਨੀ, ਇਹ ਵੀ ਸਭ ਚੀਜ਼ਾਂ ਸਰਬੱਤ ਦੇ ਭਲੇ ਵਿੱਚ ਆਉਂਦੀਆਂ ਹਨ। ਇਸ ਦੇ ਨਾਲ ਨਾਲ ਕਿਸੇ ਬਿਮਾਰ ਵਿਅਕਤੀ ਦੀ, ਲੋੜਵੰਦ ਵਿਅਕਤੀ ਦੀ ਮਦਦ ਕਰਨੀ, ਇਹ ਸਾਰੀਆਂ ਚੀਜ਼ਾਂ ਵੀ ਸਰਬੱਤ ਦੇ ਭਲੇ ਵਿੱਚ ਆਉਂਦੀਆਂ ਹਨ। ਹੁਣ ਸਾਧ ਸੰਗਤ ਜੀ, ਭਗਤ ਪੂਰਨ ਸਿੰਘ ਜੀ ਦਾ ਜੀਵਨ ਪੜ੍ਹਦੇ ਹੀ ਰਹਿੰਦੇ ਹਾਂ। ਉਹਨਾਂ ਨੂੰ ਵੀ ਪਤਾ ਲੱਗਿਆ ਕਿ ਜੀਵ ਨੂੰ ਸਮਝਾਉਂਦੇ ਹੋਏ ਕਹਿੰਦੇ ਸਨ ਕਿ ਆਪਣੇ ਸਰੀਰ ਦੇ ਨਾਲ ਚੰਗੇ ਕਰਮ ਕਰਨੇ ਚਾਹੀਦੇ ਹਨ। ਇਸੇ ਤਰ੍ਹਾਂ ਹੀ ਸਾਧ ਸੰਗਤ ਜੀ, ਇਤਿਹਾਸ ਦੱਸਦਾ ਹੈ ਕਿ ਉਹਨਾਂ ਨੇ ਉਹਨਾਂ ਮਰੀਜ਼ਾਂ ਨੂੰ ਵੀ, ਜੀਵਾਂ ਨੂੰ ਵੀ ਸਾਂਭਿਆ ਜਿਨ੍ਹਾਂ ਨੂੰ ਲਾ ਇਲਾਜ ਬਿਮਾਰੀ ਲੱਗੀ ਹੋਈ ਸੀ, ਬਿਲਕੁਲ ਮਰਨ ਦੇ ਕਿਨਾਰੇ ਤੇ ਹੀ ਪਏ ਹੋਏ ਸਨ। ਸਾਧ ਸੰਗਤ ਜੀ, ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਕਿ ਇਹਨਾਂ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੈ ਕਿ ਇਹਨਾਂ ਤੋਂ ਦੂਰ ਰਹੋ। ਫਿਰ ਵੀ ਉਹਨਾਂ ਨੇ ਉਹਨਾਂ ਦੀ ਸਾਂਭ ਸੰਭਾਲ ਕੀਤੀ, ਆਪਣੇ ਗੁਰੂ ਤੇ ਇੰਨਾ ਜ਼ਿਆਦਾ ਭਰੋਸਾ ਰੱਖਿਆ, ਉਹ ਨਾ ਮੁਰਾਦ ਲਾਗ ਦੀ ਬਿਮਾਰੀ ਨਹੀਂ ਹੋਈ। ਸਾਧ ਸੰਗਤ ਜੀ, ਉਹਨਾਂ ਦੀ ਵੀ ਉਹਨਾਂ ਨੇ ਸੇਵਾ ਕੀਤੀ। ਆਖਰੀ ਸਟੇਜ ਤੇ ਵੀ ਬਿਮਾਰੀਆਂ ਪਹੁੰਚ ਜਾਂਦੀਆਂ ਸਨ, ਪਰ ਉਹ ਫਿਰ ਵੀ ਉਹਨਾਂ ਦੀ ਮਦਦ ਕਰਦੇ ਸਨ।
ਹਮੇਸ਼ਾ ਇਹੀ ਚੀਜ਼ ਕਹਿੰਦੇ ਸਨ ਕਿ ਕੋਈ ਗੱਲ ਨਹੀਂ, ਡਾਕਟਰ ਨੇ ਜਵਾਬ ਦੇ ਦਿੱਤਾ ਹੋਵੇਗਾ, ਸਾਇੰਸ ਨੇ ਜਵਾਬ ਦੇ ਦਿੱਤਾ ਹੋਵੇਗਾ, ਪਰ ਮੇਰੇ ਗੁਰੂ ਨੇ ਅਜੇ ਜਵਾਬ ਨਹੀਂ ਦਿੱਤਾ, ਕਿਉਂਕਿ ਮੇਰੇ ਗੁਰੂ ਨੇ ਕਿਹਾ ਹੈ ਕਿ ਸਰਬੱਤ ਦਾ ਭਲਾ ਕਰਨਾ ਹੈ ਤੇ ਕਰਨਾ ਵੀ ਜ਼ਰੂਰ ਹੈ। ਉਹਨਾਂ ਨੇ ਹਮੇਸ਼ਾ ਹੀ ਗੁਰੂ ਤੇ ਭਰੋਸਾ ਰੱਖਿਆ, ਕਿਸੇ ਦੀ ਬਿਮਾਰੀ ਤੋਂ ਕਦੇ ਵੀ ਆਪਣਾ ਮਨ ਨਹੀਂ ਫੇਰਿਆ। ਭਗਤ ਪੂਰਨ ਜੀ ਨੂੰ ਖਾਲਸਾ ਜਾਣਦਾ ਹੈ। ਜਦੋਂ ਮਨੁੱਖ ਦਾ ਆਖਰੀ ਸਮਾਂ ਆਉਂਦਾ ਹੈ, ਉਸ ਸਮੇਂ ਇਹੀ ਸੰਕੇਤ ਮਿਲਦੇ ਹਨ, ਜਿਵੇਂ ਉਹਨਾਂ ਨੂੰ ਅੱਖਾਂ ਤੋਂ ਦਿਖਾਈ ਦੇਣਾ ਘਟ ਜਾਂਦਾ ਹੈ, ਕੰਨਾਂ ਤੋਂ ਸੁਣਨਾ ਘਟ ਜਾਂਦਾ ਹੈ, ਦੰਦ ਘਸ ਜਾਂਦੇ ਹਨ, ਉਹਨਾਂ ਦੀ ਚਮੜੀ ਲਮਕ ਜਾਂਦੀ ਹੈ, ਕੇਸ ਕਾਲੇ ਤੋਂ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਧ ਸੰਗਤ ਜੀ, ਇਹ ਪੰਜ ਛੇ ਸੰਕੇਤ ਜਦੋਂ ਮਨੁੱਖ ਨੂੰ ਮਿਲਦੇ ਹਨ ਤਾਂ ਉਸ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਉਸ ਦਾ ਹੁਣ ਆਉਣ ਵਾਲਾ ਸਮਾਂ ਜਿਹੜਾ ਆਖਰੀ ਵੀ ਹੋ ਸਕਦਾ ਹੈ। ਜਦੋਂ ਡਾਕਟਰ ਵੀ ਜਵਾਬ ਦੇ ਦਿੰਦੇ ਹਨ, ਉਦੋਂ ਹੀ ਮਨੁੱਖ ਨੂੰ ਜਾਗ ਆ ਜਾਂਦੀ ਹੈ ਕਿ ਉਸ ਦਾ ਹੁਣ ਅਖੀਰੀ ਸਮਾਂ ਹੈ। ਫਿਰ ਉਸ ਸਮੇਂ ਬੈਠ ਕੇ ਪਛਤਾਉਂਦਾ ਹੈ ਕਿ ਸਮਾਂ ਰਹਿੰਦਿਆਂ ਮੈਂ ਗੁਰਬਾਣੀ ਦੇ ਨਾਲ ਕਿਉਂ ਨਹੀਂ ਲੱਗਾ, ਮੈਂ ਆਪਣੇ ਝਮੇਲਿਆਂ ਦੇ ਵਿੱਚ ਹੀ ਪਿਆ ਰਿਹਾ ਹਾਂ, ਮੈਂ ਆਪਣੀਆਂ ਦੁਨਿਆਵੀ ਲੋੜਾਂ ਨੂੰ ਹੀ ਪੂਰੀਆਂ ਕਰਦਾ ਰਿਹਾ ਹਾਂ, ਪਰ ਜਿਹੜੀ ਚੀਜ਼ ਨੇ ਹੁਣ ਮੇਰੇ ਕੰਮ ਆਉਣਾ ਸੀ ਉਸ ਨੂੰ ਹੀ ਮੈਂ ਜਪਿਆ ਨਹੀਂ। ਸੋ ਸਾਧ ਸੰਗਤ ਜੀ, ਸਮਾਂ ਰਹਿੰਦਿਆਂ ਹੀ ਅਸੀਂ ਆਪਣੀਆਂ ਗਲਤੀਆਂ ਨੂੰ ਵਿਚਾਰੀਏ, ਪਰਮਾਤਮਾ ਦੇ ਲੜ ਲੱਗੀਏ। ਜਿਸ ਚੀਜ਼ ਨੇ ਸਾਡੇ ਲੋਕ ਪਰਲੋਕ ਵਿੱਚ ਕੰਮ ਆਉਣਾ ਹੈ, ਉਸ ਚੀਜ਼ ਨੂੰ, ਉਸ ਗੱਲ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ ਤੇ ਵੇਖ ਲੈਣਾ ਲੋਕ ਪਰਲੋਕ ਤੁਹਾਡਾ ਸਵਾਰਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।